ਕਤਲ ਮੈਂ ਕੀਤਾ ਤੇਰੇ ਵਿਸ਼ਵਾਸ ਦਾ, ਭੁੱਲ ਕੇ ਸਭ ਉਪਕਾਰ ਨੀਲੇ ਵਾਲਿਆ ਹੋ। ਦੇ ਕਦੀ ਦੀਦਾਰ ਨੀਲੇ ਵਾਲਿਆ। ਤਰਸ ਨਾ ਆਇਆ ਜ਼ਰਾ ਸਰਹੰਦ ਨੂੰ, ਕੰਧ 'ਚ ਦੋ ਕਲੀਆਂ ਜਦੋਂ ਕੁਮਲੋ ਗਈਆਂ। ਉਹ ਤੇਰੇ ਤੇ ਕਿਸ ਤਰ੍ਹਾਂ ਦਾ ਦੌਰ ਸੀ, ਜਿਸ ਸਮੇਂ ਕੰਧਾਂ ਵੀ ਵੈਰੀ ਹੋ ਗਈਆਂ। ਕਾਲਜਾ ਪਾਟਣ ਨੂੰ ਆਉਂਦਾ ਹੈ ਮੇਰਾ, ਕੀ ਸੁਣਾਵਾਂ ਦਾਸਤਾਂ ਚਮਕੌਰ ਦੀ। ਦੋ ਤੇਰੇ ਟੋਟੇ ਜਿਗਰ ਦੇ ਲਾਡਲੇ, ਖਾ ਗਈ ਕੱਚੀ ਗੜੀ ਚਮਕੌਰ ਦੀ। ਇੱਕ ਲਾਈਨ ਸੁਣਿਓ ਕਿ ਪਾਲ ਕੇ ਸਰਵਾਂ ਜਹੇ ਪੁੱਤ ਦੇਸ਼ ਤੋਂ, ਪਾਲ ਕੇ ਸਰਵਾਂ ਜਹੇ ਪੁੱਤ ਕੌਮ ਤੋਂ, ਕੌਣ ਸਕਦਾ ਵਾਰ ਨੀਲੇ ਵਾਲਿਆ ਹੋ। ਦੇ ਕਦੀ ਦੀਦਾਰ ਨੀਲੇ ਵਾਲਿਆ। ਆਖਰੀ ਬੰਦ ਕਹਾਂਗਾ, ਸਾਧ ਸੰਗਤ ਦੇਖਣਾ ਕਿ ਤਿਲਕ ਜਦ ਮੱਥੇ ਮੇਰੇ ਤੋਂ ਤਿਲਕਿਆ। ਕਵਿਤਾ ਦੀ ਸ਼ਕਤੀ ਹੈ ਕਿ ਵੱਡੀ ਗੱਲ ਨੂੰ ਥੋੜੇ ਵਿੱਚ ਕਹਿੰਦੀ ਆ। ਆਓ ਇੱਕ ਬੰਦ ਸੁਣਨਾ। ਤਿਲਕ ਜਦ ਮੱਥੇ ਮੇਰੇ ਤੋਂ ਤਿਲਕਿਆ, ਮੈਂ ਤੇਰੇ ਚਰਨਾਂ ਦੀ ਧੂੜੀ ਲਾ ਲਈ। ਜ਼ੁਲਮ ਨੇ ਜੰਝੂ ਮੇਰਾ ਜਦ ਖੋਹ ਲਿਆ, ਮੈਂ ਤੇਰੀ ਕਿਰਪਾਨ ਗਲ ਵਿੱਚ ਪਾ ਲਈ। ਉਹ ਤਿਲਕ ਦੀ ਥਾਂ ਤੇ ਦੁਮਾਲੇ ਸਜ ਗਏ, ਸੀਸ ਮੇਰੇ ਤੇ ਤੇਰੀ ਦਸਤਾਰ ਹੈ। ਹੁਣ ਤਾਂ ਹਰ ਮਹਿਫਿਲ 'ਚ ਮੈਂ ਸਰਦਾਰ ਹਾਂ ਦਾਤਿਆ।
ਤਿਲਕ ਦੀ ਥਾਂ ਤੇ ਦੁਮਾਲੇ ਸਜ ਗਏ, ਸੀਸ ਮੇਰੇ ਤੇ ਤੇਰੀ ਦਸਤਾਰ ਹੈ। ਫਰਾਂਸ ਦੀ ਸਰਕਾਰ ਤੱਕ ਨੂੰ ਪਤਾ ਜੇ ਕਿ ਹੁਣ ਤਾਂ ਹਰ ਮਹਿਫਿਲ 'ਚ ਮੈਂ ਸਰਦਾਰ ਹਾਂ, ਦਾਤਿਆ ਕਿੰਨਾ ਤੇਰਾ ਉਪਕਾਰ ਹੈ। ਵੇਖ ਤੇਰੀ ਚਰਨ ਧੂੜੀ ਦਾ ਕਿਵੇਂ ਹੋ, ਵੇਖ ਤੇਰੀ ਚਰਨ ਧੂੜੀ ਦਾ ਕਿਵੇਂ ਵੱਧ ਗਿਆ ਸਤਕਾਰ ਨੀਲੇ ਵਾਲਿਆ। ਆਓ ਨਾਲ ਨਾਲ ਗਾ ਲਿਓ ਜੇ ਜੀ ਕਰੇ ਤੇ। ਦੇ ਕਦੀ ਦੀਦਾਰ ਨੀਲੇ ਵਾਲਿਆ, ਦੇ ਕਦੀ ਦੀਦਾਰ ਨੀਲੇ ਵਾਲਿਆ, ਐ ਮੇਰੇ ਦਾਤਾਰ ਨੀਲੇ ਵਾਲਿਆ। ਦੇ ਦਵੇਂ ਦੀਦਾਰ ਤੂੰ ਇੱਕ ਵਾਰ ਜੇ, ਮੈਂ ਦਵਾਂ ਸਿਰ ਵਾਰ ਨੀਲੇ ਵਾਲਿਆ। ਦੇ ਕਦੀ ਦੀਦਾਰ ਨੀਲੇ ਵਾਲਿਆ, ਦੇ ਕਦੀ।